ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਚਾਰਨ ਸ਼ਾਮ ਤੋਂ ਇੱਕ ਪੰਡਾ ਜਾਈ ਚੱਲ ਸਾਡੇ ਫੋਨ ਪੈਨਾ ਆਗੇ ਦੇ ਦਿੱਤਾ ਹੈ ਗੁਰੂ ਦੀ ਕਿਰਪਾ ਨਾਲ ਹਿੰਦੂੰਦਰਾਸੀ ਕੀ ਕਿਰਪਾ ਸਭ ਦਾ ਬੇਸ ਸਭ ਦਾ ਅਰਜਿਹੜੀ ਦਾ ਯਾਤਰਾ ਜੀ ਆ ਗੋਦਾਬਾਦ ਸਾਹਿਬ ਡੇਰਾ ਬਾਬਾ ਨਾਨਕ ਤੋਰਵਾਣਾ ਹੋ ਰਹੀਆ ਜੋ ਕਿ ਅੱਜ ਦੋ ਨੂੰ ਚੱਲ ਕੇ ਚਾਰ ਨੂੰ ਪਹੁੰਚੇਗੀ ਸਤੂ ਨੂੰ ਜਲੰਧਰ 12 ਨੂੰ ਚੰਡੀਗੜ੍ਹ ਸੋਹਣੂ ਪੋਟਾ ਸਾਹਿਬ ਆਹ ਹਨ ਜੇਰਾ ਤੋਂ ਗੁਰੂ ਨਾਨਕ ਦੇਵ ਜੀ ਕੇ ਤੇ ਚਾਹੀਨ ਨਸੀਨਗਰ ਔਰ ਤੀਰ ਬੋਗਨ ਘਾਟ ਦਰ ਦਰਸ਼ਨ ਆਪਾਂ ਕੀ ਗਏ ਉਸ ਤੋਂ ਬਾਅਦ ਪਹਿਲ ਨੂੰ ਗੋਵਨ ਧਾਮ ਔਰ ਦੋ ਤਰੀਕ ਨੂੰ ਸ੍ਰੀ ਹਿਮਕੁੰਨ ਸਾਹਿਬ ਦੇ ਦਰਸ਼ਨਦਾਰੀ ਕਰੇ ਜਾਨੀ ਕਿ ਅੱਜ 2 ਜੂਨ ਨੂੰ ਚੱਲ ਕੇ 2 ਜੁਲਾਈ ਨੂੰ ਸ੍ਰੀ ਹਿਮਕੁੰਨ ਸਾਹਿਬ ਦੇ ਇੱਕ ਮਹੀਨਾ ਬਾਅਦ ਦਰਸ਼ਨ ਦਸਣੇ ਰਸਤੇ ਵਿੱਚ ਸਨਨਾ ਪਵਾ ਉਹ ਖੋਖਾ ਠਾਵਾਂ ਦੇ ਕੀਤਾ ਜਾਂਦਾ ਹੈ ਜੰਗਲਾਂ ਵਿੱਚ ਹੀ ਭੜਾ ਜਿਸਰਾਮ ਬੋਕੀ ਸੀ ਜਾਂ ਇਹਨਾਂ ਨੂੰ ਹੋਠੋ ਬੋਕੀ ਕੀਤਾ ਜਾਂਦਾ ਹੈ ਜਿਸ ਤੋਂ ਸੁਨੰਦਰਾਮ ਕਰਨਾ ਹੁੰਦਾ ਹੈ ਬਾਕੀ ਜਿਹੜੀ ਸੰਗਤ ਦਾ ਚੱਲਣਾ ਉਹ ਮਹਨੇਰੇ ਆਦਿ ਦੇ ਮੰਦਿਰ ਤੋਂ ਸੰਗਤ ਦਾ ਕੰਪਰਸਾ ਪਹੁੰਚਣ ਦੀ ਉਸਤ ਕਰ ਲਈ ਗਈ ਜਿਹੜੇ ਸੰਗਤ ਆ 12 ਵਜੇ ਉੱਠਨੇ ਦੀ ਆ ਤੇ 2 ਵਜੇ ਚੱਲੇ ਪਾਉਂਦੀ ਹੈ ਜੀ 2 ਵਜੇ ਤੋਂ ਹੁਣ ਨਿਤਨੇਂਦੇ ਆ ਵਾਹਿਗੁਰੂ ਜਪ ਸਿਮਰਨ ਚੱਲਦਾ 3 ਘੰਟੇ ਵਾਸਤੇ ਉਸ ਬਾਅਦ ਨਿਤਨੇਂਦੇ ਆਣਗੇ ਬਾਠ ਉਹ ਸਵੇਰ ਹਲਾਈਏ ਦੇ ਸਾਡੇ ਨਾਲ ਨੇ ਸੱਤ ਪਾ ਰਹੇ ਹਰ ਵੇਲੇ ਉਹ ਹੈਵੀ ਨਾਸਤਾ ਬਣਾ ਕੇ ਸੰਗਤ ਨੂੰ ਪਹੁੰਚਾਉਂਦੇ ਨੇ ਔਰ ਛੇ ਸਾਡੇ ਛੇ ਜਣੇ ਨਾਸਤਾ ਛਕ ਕੇ ਅੱਗੇ ਆਸਾ ਦੀ ਵਾਰ ਦੇ ਕੀਰਤਨ ਕਰਦੇ ਆ ਸੰਗ ਜਿਹੜੀ ਆ ਉਹ ਰਵਾਨਾ ਹੁੰਦੀ ਆ 10 11 ਵਜੇ ਤਰੀਬਨ ਲੱਗ ਪਾ ਕੇ ਜਿਹੜੀ ਸੰਗਤ ਆ ਉਹ 20 22 ਕਿਲੋਮੀਟਰ ਸਫ਼ਰ ਜਿਹੜੀ ਉਹ ਕਰ ਲੈਂਦੀ ਆ ਤੇ ਬਾਅਦ ਵਿੱਚ ਪਲਾਇਆ ਪਹੁੰਚੀ ਇਸ ਤਰ੍ਹਾਂ ਰਾਤ ਨੂੰ ਮਤਲਬ ਸ਼ਾਮ ਜੋਂ ਚਾਰੋਂ ਸੰਗਤ ਜਾਂਦੀ ਆ 10 12 ਕਿਲੋਮੀਟਰ ਸ਼ਾਮ ਨੂੰ ਕਰਦੀ ਆ ਔਰ ਇਸਾ ਲੱਗ ਪਾ ਸਾਰੇ ਦਿਨ ਦੇ ਵਿੱਚ 32 33 ਕਿਲੋਮੀਟਰ ਸਫ਼ਰ ਦਾ ਤਾਇ ਹੁੰਦਾ ਆ ਇਸ ਤਰ੍ਹਾਂ ਗੁਰਪਿਆਰੀਆਂ ਨਾਮ ਜਪਦੇ ਸਿਮਰਨ ਕਰਿਆ ਸੰਗਤਾਂ ਦੇ ਅਸ਼ੀਰਵਾਦ ਨਾਲ ਸੰਗਤਾਂ ਦੇ ਪਿਆਰ ਨਾਲ ਉਪਸ਼ਾਹ ਨਾਲ ਸੰਗਤਾਂ ਜਿਹੜੀਆਂ ਉਹ ਚੱਲਦੀਆਂ ਨੇ ਜਿੰਨੀਆਂ ਵਾਹਿਗੁਰੂ ਕਿਰਪਾ ਕਰੇ ਇਹਨਾਂ ਸੰਗਤਾਂ ਦਾ ਪਿਆਰ ਇਸ ਤਰ੍ਹਾਂ ਸੰਗਤਾਂ ਵਿੱਚ ਵੱਧਦਾ ਰਹੇ ਔਰ ਇਹ ਯਾਤਰਾ ਜਿਹੜੀ ਆ ਵਿਸ਼ੇਸ਼ ਸ਼ਾਂਤੀ ਆਸੀ ਭਾਜਾ ਦਾ ਸਭ ਤੋਂ ਵੱਧ ਭਲੇ ਵਾਸਤੇ ਵੀ ਕੀਤੀ ਜਾਂਦੀ ਹੈ ਤੇ ਗੁਰਮਾਨ ਕਿਰਪਗੰਤ ਵਿਸ਼ੇਸ਼ ਸ਼ਾਂਤੀ ਉਸਾਰਨ ਸਭ ਇਹਨਾਂ ਨਾਲ ਜੋੜ ਕੇ ਰੱਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛਤੇ ਚਰਨ ਸਰਨ ਗੁਰ ਏਕ ਪੈਂਡਾ ਜਾਇ ਚਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਟ ਹੈ ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ ਜੋ 2 ਜੂਨ ਅਡੇਰਾ ਬਾਬਾ ਨਾਨਕ ਜੀ ਦਰਬਾਰ ਸਾਹਿਬ ਤੋਂ ਚੱਲੇ ਚਾਲੇ ਪਾਕ ਸ੍ਰੀ ਹੇਮਕੋਨ ਸਾਹਿਬ ਉਸ ਕਲਗੀਆਂ ਵਾਲੇ ਦੇ ਪੂਰ ਪਲੇਸ ਤਪ ਸਥਾਨ ਸ੍ਰੀ ਹੇਮਕੋਨ ਸਾਹਿਬ ਦਰਸ਼ਨ ਦਾਲਾ ਦੀ ਸੰਤਾ ਜਾ ਰਹੀਆਂ ਨੇ ਇਹ ਪਾਰ ਕਿਰਪਾ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰੇਮ ਹੈ ਕਿ ਜੋ ਇਹ ਮਹੀਨਾ ਤਪ ਮਹੀਨਾ ਜੂਨ ਦਾ ਮਹੀਨਾ ਜਿਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚੋਂ ਜ਼ਰੂਰੀ ਰਜਿਵੇਂ ਵੀ ਗਰਮੀ ਕਰਕੇ ਬਾਹਰ ਨਹੀਂ ਨਿਕਲਦੇ ਇਸ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਦੀ ਵੇਖੋ ਇੰਨੀ ਪਾਰ ਕਿਰਪਾ ਹੈ ਜੂਨ ਦਾ ਮਹੀਨਾ ਤਰਤਾ ਮਹੀਨਾ ਹੈ ਇਸ ਮਹੀਨੇ ਦੇ ਵਿੱਚ ਸੰਕਤਾ 30 35 ਕਿਲੋਮੀਟਰ ਰੋਹ ਦਾ ਪ੍ਰਹਾ ਕਰਦੀਆਂ ਨੇ ਤੇ ਇੰਜ ਮਹਿਸੂਸ ਹੁੰਦਾ ਹੈ ਜਿਦਾ ਕਲਗੀ ਵਾਲਾ ਆਪ ਲੈ ਜਾ ਰਿਹਾ ਹੈ ਕਿਉਂਕਿ ਸਾਡੇ ਵੱਸ ਦੀ ਗੱਲ ਨਹੀਂ ਅਸੀਂ ਇੰਨੇ ਜੋਗੇ ਨਹੀਂ ਇਹ ਗੁਰੂ ਕਲਗੀ ਪਾਤਸ਼ਾਹ ਕਲਗੀ ਤਰਪਾਤਸ਼ਰੀ ਬਖਸ਼ਿਸ਼ ਹੈ ਰਹਿਮਤ ਹੈ ਵੀ ਸਾਡੇ ਬਜ਼ੁਰਗ ਸਾਡੇ ਬੱਚੇ ਨੌਜਵਾਨ ਸਾਡੀਆਂ ਮਤਾਵਾਂ 80 80 ਸਾਲ ਦੇ ਸਾਡੇ ਬਾਪੂ ਸਾਡੇ ਨਾਲ ਨਹੀਂ ਤੇ ਇਹ ਸਾਰੀ ਕਿਰਪਾ ਕੀ ਦੀ ਕਲਗੀਆਂ ਵਾਲੇ ਪਾਤਸ਼ਾਹ ਦੀ ਜੇ ਕੋਈ ਬੰਦਾ ਅਖੇ ਵੀ ਮੈਂ ਜਾ ਰਿਹਾ ਪੈਂਦਲ ਯਾਤਰਾ ਤੇ ਮੈਨੂੰ ਲੱਗਦਾ 10 ਮਿੰਟ ਦੇ ਵਿੱਚ ਉਹ ਡਾਜੇਗਾ ਕੋਈ ਵੀ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੇ ਅਰਦਾਸਾਂ ਕਰਦੇ ਹੀ ਜਾਈਦਾ ਹੈ ਤੇ ਇੰਜ ਮਹਿਸੂਸ ਹੁੰਦਾ ਹੈ ਕਿ ਜਦੋਂ ਕਲਗੀਆਂ ਵਾਲਾ ਪਾਤਸ਼ਾਹ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਹੈ ਸਾਨੂੰ ਜੇ ਸੜਕਾ ਉਹ ਵੀ ਨਹੀਂ ਤੱਪਦੀ ਤੇ ਗੁਰੂ ਦੀ ਕਿਰਪਾ ਇਹ ਬਖਸ਼ਿਸ਼ ਹੈ ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ ਪਾਸ਼ਾ ਆਪ ਨੇ ਕਿਰਪਾ ਕੀਤੀ ਐ ਇਹ 35 ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਕਿਉਂਕਿ ਜਿੰਦਗੀ ਦੇ ਸਾਲ ਦੇ ਦਸਵੰਦ ਹੈ ਸਾਲ ਦਾ ਦਸਵਾਂ ਹਿੱਸਾ ਜਿਹੜਾ ਹੈ 35 ਦਿਨ ਬਣਦੇ ਨੇ ਮੇਰੇ ਪਾਸ਼ਾ ਨੇ ਜੇ ਕਮਾਈ ਦਾ ਦਸਵੰਦ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਐ ਤੇ ਸਵਾਸਾਂ ਦਾ ਦਸਵੰਦ ਵੀ ਹੈ ਜਿਹੜੇ 35 ਦਿਨ ਸਾਲ ਦੇ ਬਣਦੇ ਨੇ ਇਹ ਦਸਵੰਦ ਸੰਤਾਂ ਕੱਢਦੀਆਂ ਨੇ ਤੇ ਗੁਰੂ ਦੀ ਕਿਰਪਾ ਹੈ ਪਾਰ ਬਖਸ਼ਿਸ਼ ਹੈ ਕਲਗੀਆਂ ਵਾਲੇ ਪਾਸ਼ਾ ਦਾ ਪਿਆਰ ਹੈ ਕਿ ਜੋ ਇਹ ਸਤਿਗੁਰੂ ਸਾਡੇ ਨਾਲ ਜਾਂਦੇ ਨੇ ਕਲਗੀਆਂ ਵਾਲੇ ਹਰ ਥਾਂ ਸਪਰਤਖ ਹੁੰਦੇ ਨੇ ਕਿਸੇ ਵੀ ਕੋਈ ਟੋਟ ਨਹੀਂ ਆਉਂਦੰਦੇ ਕਿਸ ਰਸਤੇ 'ਚ ਕੋਈ ਕਮੀ ਨਹੀਂ ਆਉਂਦੰਦੇ ਅੰਜਲ ਅਜ ਦਾ ਕਲਗੀਆਂ ਵਾਲੇ ਪਾਸ਼ਾ ਨਾਲ ਹੀ ਨੇ ਅਰਦਾਸ ਕਰਿਓ ਸੰਗਤ ਜੀ ਜੋ ਸੰਗਤਾਂ ਚਲੀਆਂ ਨੇ ਇਹ ਗੁਰੂ ਦੇ ਪਿਆਰ ਦੇ ਵਿੱਚ ਚਲੀਆਂ ਨੇ ਇਹ ਚੜ੍ਹਦੀ ਕਲਾ ਦੇ ਵਿੱਚ 2 ਜੁਲਾਈ ਨੂੰ ਦਰਸ਼ਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੂਰਬੇ ਸਥਾਨ ਦੇ ਦਰਸ਼ਨ ਕਰਕੇ ਉਸੇ ਤਰ੍ਹਾਂ ਜਿੱਦਾਂ ਤੁਸੀਂ ਸੀਸਾ ਬਖਸ਼ ਕੇ ਤੋਰਨ ਲੱਗੇ ਜੇ ਇਸੇ ਤਰ੍ਹਾਂ ਹੀ ਮੇਰਾ ਪਾਸਾ ਪਿਆਰ ਬਖਸ਼ੇ ਤੇ ਫਿਰ ਅਸੀਂ ਸਿਕਰਾਨੇ ਵੱਜੋਂ ਇੱਥੇ ਆਪ ਜੀ ਦੇ ਪਿਆਰ ਦੇ ਵਿੱਚ ਜੁੜੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਡਾਕਟਰ ਗੁਰਦੇਵ ਸਿੰਘ ਜੀ ਜਿਨ੍ਹਾਂ ਨੇ ਜੋ ਇਸ ਯਾਤਰਾ ਦੀ ਰਹਿਨਮਾਈ ਕਰਦੇ ਨੇ ਤੇ ਬਲਜਿੰਦਰ ਸਿੰਘ ਜੀ ਨੇ ਬੜੇ ਵਿਸਥਾਰ ਸਹਿਤ ਦੱਸਿਆ ਮੈਂ ਤੇ ਇਹੀ ਕਹਾਂਗਾ ਕਿ 35 ਦਿਨ ਦੀ ਯਾਤਰਾ ਜਿਹੜੀ ਆ ਰਾਤ ਨੂੰ ਵਿਸਥਾਰ 10 ਬਸਤੂਲੇ ਪਾਚੇ ਬਾਵੇ ਇੱਕ ਬਸਤ ਕਰਨ ਬਿਕੋਟ ਗਵਾਵੇ ਇੱਕ ਪੀਣਾ ਦੇ 10 ਪੀਹਰਲੇ ਇਹ ਜਿਹੜੀ 35 ਦਿਨ ਦੀ ਯਾਤਰਾ ਇਸ ਵਿੱਚ ਸੰਤ ਘੜੇ ਜਾਂਦੇ ਨੇ insan ਘੜੇ ਜਾਂਦੇ ਨੇ ਕਰਤਾਰ ਘੜੇ ਜਾਂਦੇ ਨੇ ਇੱਕ ਜਿੰਦ ਸਿੰਘ ਦਾ ਜੀਵਨ ਕੀ ਹੋਣਾ ਚਾਹੀਦਾ ਸਿੱਖ ਦਾ ਕੀ ਜੀਵਨ ਹੋਣਾ ਚਾਹੀਦਾ ਚੇਕ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ ਇਹ 35 ਦਿਨ ਦੀ ਯਾਤਰਾ ਸਿਖਾਉਂਦੀ ਆ ਇਹਦੇ ਵਿੱਚ ਸਿਰੜ ਇਹਦੇ ਵਿੱਚ ਹੌਸਲਾ ਇਹਦੇ ਵਿੱਚ ਸੰਤੋਖ ਇਹਦੇ ਵਿੱਚ ਕਾਮ ਕਰੋ ਲੋਭਮੁਹੰਕਾਰ ਤੋਂ ਬਚਾਉਣ ਦੇ ਤੱਤ ਜਾਂ ਤਾਂ satsang ਤੋਂ ਧੀਰੇ ਧਰਮ ਗਿਆਨ ਕਿਦਾਂ ਬਖਦਾ ਗੁਰੂ ਇਹ ਬਹੁਤ ਬਾਹਰੂ ਦੀ ਕਿਰਪਾ ਹੁੰਦੀ ਆ ਤੇ ਖਾਸ ਕਰਕੇ ਡਾਕਟਰ ਗੁਰਦੇਵ ਸਿੰਘ ਜੀ ਧਾਰਵਾਲੀ ਸਾਹਿਬ ਦੇ ਅਸੂਲਾਂ ਨੇ ਉਹਨਾਂ ਦੀ ਮਿਹਨਤ ਨੇ ਉਹਨਾਂ ਦੇ ਸ਼ਬਦ ਦੀ ਯਾਤਰਾ ਨੇ ਇਹ ਸਾਰੀ ਸੰਗਤ ਨੂੰ ਸਿਖਾਇਆ ਹੈ ਫਾਇਰਨਤੀ ਸਿੰਘ ਜੀ ਸਾਡੇ ਵਿੱਚ ਨੇ ਜਿਨ੍ਹਾਂ ਨੇ ਸਾਨੂੰ ਜੀਵਨ ਦੀ ਜਾਂਚ ਦਿੱਤੀ ਆ ਔਰ ਜੇ ਕਿਸੇ ਨੇ ਜੀਵਨ ਦੀ ਜਾਂਚ ਸਿੱਖਣੀ ਹੋਵੇ ਜੇ ਜ਼ਿੰਦਗੀ ਜੀਵਨ ਨੂੰ ਸਿੱਖਣਾ ਇਹ ਯਾਤਰਾ ਜ਼ਰੂਰ ਕਰਿਓ ਔਰ ਇਹ ਯਾਤਰਾ ਗੁਰੂ ਕਲਗੀ ਘਰ ਤੇ ਆਪ ਵੀ ਕਰਾਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ